ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ। ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ ਆ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨੂੰ ਤੇ ਫੋਨ ਆਇਆ ਹੈਗਾ ਜੀ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ ਹਾਂਜੀ ਦਿੱਤੀ ਹੈ ਸ਼ਿਕਾਇਤ ਦਰਜ ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ। ਓਕੇ।
ਤੇ ਤੁਸੀਂ ਜਿਵੇਂ ਕਿਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਦਸ ਹਜ਼ਾਰ ਦਾ ਵੀਹ ਹਜ਼ਾਰ ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ ਵੀਹ ਤੀਹ ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਜੀ ਅੱਸੀ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ, ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ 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 ਹੂੰ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਓਕੇ, ਤੁਸੀਂ ਜਿਹੜਾ ਹੈਗਾ ਦੋ ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਹਾਂ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ।
ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੇ ਐਫ ਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ ਜੀ।
ਹੂੰ। ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਜੀ ਅਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ ਅਤੇ ਬਾਅਦ 'ਚ ਉਹਨਾਂ ਨੇ ਐਪ 'ਚੋਂ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਹੂੰ ਹੂੰ। ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ ਚਾਰ ਕਰੋੜ ਤੱਕ ਜੀ।
ਓਕੇ ਓਕੇ, ਜੇ ਚਾਰ ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, ਚਾਰ ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਰੇ ਖੇਡਦੇ ਸੀ ਉਹ।
Okay okay.
ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਅਤੇ ਧਮਕੀਆਂ ਦਿੰਦੇ ਨੇ ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ।
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ। ਇਹ ਹੀ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਈ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ- ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ।
ਹੂੰ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਅਤੇ ਮੈਂ Facebook 'ਤੇ ਵੀ ਚਲਾਉਂਦਾ ਸੀ। Facebook WhatsApp 'ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਅਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤਾਂ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਅਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਸ ਹਜ਼ਾਰ ਜਮ੍ਹਾਂ ਕਰਾਉਂਗੇ ਤਾਂ ਵੀਹ ਹਜ਼ਾਰ ਰੁਪਏ ਦੇਵਾਂਗੇ, ਜੇ ਵੀਹ ਹਜ਼ਾਰ ਜਮ੍ਹਾਂ ਕਰਾਉਂਗੇ ਚਾਲੀ ਹਜ਼ਾਰ ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ ਹੀ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨੂੰ ਤੇ ਫੋਨ ਆਇਆ ਹੈਗਾ ਜੀ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ ਹਾਂਜੀ, ਦਿੱਤੀ ਹੈ ਸ਼ਿਕਾਇਤ ਦਰਜ ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ। ਓਕੇ।
ਤੇ ਤੁਸੀਂ ਜਿਵੇਂ ਕੇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਬਾਅਦ ਦਸ ਹਜ਼ਾਰ ਦਾ ਵੀਹ ਹਜ਼ਾਰ ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ ਵੀਹ ਤੀਹ ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ ਹੂੰ ਹੂੰ।
ਪਹਿਲਾਂ ਤਾਂ ਮੈਂ ਜੀ ਅੱਸੀ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ, ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੂੰ ਆਪਦੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ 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 ਹੂੰ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਓਕੇ, ਤੁਸੀਂ ਜਿਹੜਾ ਹੈਗਾ ਦੋ ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਆਏ ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ।
ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੀ ਐਫ ਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ- ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ ਜੀ।
ਹੂੰ। ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਜੀ ਅਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ, ਅਤੇ ਬਾਅਦ 'ਚ ਉਹਨਾਂ ਨੇ ਐਪ 'ਚੋਂ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਹੂੰ ਹੂੰ। ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ ਚਾਰ ਕਰੋੜ ਤੱਕ ਜੀ।
ਓਕੇ ਓਕੇ, ਜੇ ਚਾਰ ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, ਚਾਰ ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਰੇ ਖੇਡਦੇ ਸੀ ਉਹ।
ਓਕੇ ਓਕੇ।
ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਅਤੇ ਧਮਕੀਆਂ ਦਿੰਦੇ ਨੇ ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਅਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ।
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ। ਇਹ ਹੀ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਈ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਅਤੇ ਤੁਹਾਨੂੰ ਇਕੱਠੇ ਮੋੜਾਂਗੇ। ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ- ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ।
ਹੂੰ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਅਤੇ ਮੈਂ Facebook 'ਤੇ ਵੀ ਚਲਾਉਂਦਾ ਸੀ। Facebook WhatsApp 'ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਅਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤਾਂ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਅਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਸ ਹਜ਼ਾਰ ਜਮ੍ਹਾਂ ਕਰਾਉਂਗੇ ਤਾਂ ਵੀਹ ਹਜ਼ਾਰ ਰੁਪਏ ਦੇਵਾਂਗੇ, ਜੇ ਵੀਹ ਹਜ਼ਾਰ ਜਮ੍ਹਾਂ ਕਰਾਉਂਗੇ ਚਾਲੀ ਹਜ਼ਾਰ ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ। ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ ਆ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ Facebook 'ਤੇ ਐਪ ਆਉਂਦੇ ਸੀ ਅਤੇ ਮੈਂ LINK ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨ ਤੇ ਫੋਨ ਆਇਆ ਹੈਗਾ ਜਿਹਨ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ ਹਾਂਜੀ, ਦਿੱਤੀ ਹੈ ਸ਼ਿਕਾਇਤ ਦਰਜ ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ। ਓਕੇ।
ਤੇ ਤੁਸੀਂ ਜਿਵੇਂ ਕੇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਬਾਅਦ ਦਸ ਹਜ਼ਾਰ ਦਾ ਵੀਹ ਹਜ਼ਾਰ ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ ਵੀਹ ਤੀਹ ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਜੀ ਅੱਸੀ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ, ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ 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 ਹੂੰ
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਓਕੇ, ਤੁਸੀਂ ਜਿਹੜਾ ਹੈਗਾ ਦੋ ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਹਾਂ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ।
ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੇ ਐਫ ਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਇੱਕ- ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ ਜੀ।
ਹੂੰ। ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਜੀ ਅਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ ਅਤੇ ਬਾਅਦ 'ਚ ਉਹਨਾਂ ਨੇ ਐਪ 'ਚੋਂ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਹੂੰ ਹੂੰ ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ ਚਾਰ ਕਰੋੜ ਤੱਕ ਜੀ।
Okay okay.
ਜੇ ਚਾਰ ਕਰੋੜ ਹੋਊ ਤਾਂ ਵਿਡਰੋਲ ਹੋਊਗਾ?
ਹਾਂਜੀ, ਚਾਰ ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਰੇ ਖੇਡਦੇ ਸੀ ਉਹ।
ਓਕੇ ਓਕੇ
ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਗਾ ਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ।
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ।
ਇਹ ਹੀ Facebook ਤੇ ਐਪ ਆਉਂਦੇ ਸੀ ਤੇ ਮੈਂ ਲਿੰਕ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ। ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ।
ਹੂੰ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਅਤੇ ਮੈਂ Facebook 'ਤੇ ਵੀ ਚਲਾਉਂਦਾ ਸੀ। Facebook WhatsApp 'ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਅਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤਾਂ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਅਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਸ ਹਜ਼ਾਰ ਜਮ੍ਹਾਂ ਕਰਾਉਂਗੇ ਤਾਂ ਵੀਹ ਹਜ਼ਾਰ ਰੁਪਏ ਦੇਵਾਂਗੇ, ਜੇ ਵੀਹ ਹਜ਼ਾਰ ਜਮ੍ਹਾਂ ਕਰਾਉਂਗੇ ਚਾਲੀ ਹਜ਼ਾਰ ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ। ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਗਾ ਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਓਕੇ। ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ ਹੀ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨੂੰ ਤੇ ਫੋਨ ਆਇਆ ਹੈਗਾ ਜੀ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ?
ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ ਹਾਂਜੀ, ਦਿੱਤੀ ਹੈ ਸ਼ਿਕਾਇਤ ਦਰਜ ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ। ਓਕੇ।
ਤੇ ਤੁਸੀਂ ਜਿਵੇਂ ਕੇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਦਸ ਹਜ਼ਾਰ ਦਾ ਵੀਹ ਹਜ਼ਾਰ ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ ਵੀਹ ਤੀਹ ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਜੀ ਅੱਸੀ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ, ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ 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 ਹੂੰ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਓਕੇ, ਤੁਸੀਂ ਜਿਹੜਾ ਹੈਗਾ ਦੋ ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਆਏ ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ।
ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੀ ਐਫ ਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ ਜੀ।
ਹੂੰ। ਪੇ ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਜੀ ਅਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ, ਅਤੇ ਬਾਅਦ 'ਚ ਉਹਨਾਂ ਨੇ ਐਪ 'ਚੋਂ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਹੂੰ ਹੂੰ। ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ ਚਾਰ ਕਰੋੜ ਤੱਕ ਜੀ।
ਓਕੇ ਓਕੇ, ਜੇ ਚਾਰ ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, ਚਾਰ ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਰੇ ਖੇਡਦੇ ਸੀ ਉਹ।
ਓਕੇ ਓਕੇ।
ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਅਤੇ ਧਮਕੀਆਂ ਦਿੰਦੇ ਨੇ ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਗਾ ਅਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ।
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ। ਇਹ ਹੀ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਈ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਅਤੇ ਤੁਹਾਨੂੰ ਇਕੱਠੇ ਮੋੜਾਂਗੇ। ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਤੀਹ ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ ਪ ਪੰਜ ਲੱਖ ਜੀ, ਕਦੇ ਦਸ ਲੱਖ, ਕਦੇ ਪੰਦਰਾਂ ਲੱਖ, ਕਦੇ ਤਿੰਨ ਲੱਖ, ਨੌ ਲੱਖ, ਛੇ ਲੱਖ।
ਹੂੰ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਅਤੇ ਮੈਂ Facebook 'ਤੇ ਵੀ ਚਲਾਉਂਦਾ ਸੀ। Facebook, WhatsApp 'ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਅਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤਾਂ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਅਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਸ ਹਜ਼ਾਰ ਜਮ੍ਹਾਂ ਕਰਾਉਂਗੇ ਤਾਂ ਵੀਹ ਹਜ਼ਾਰ ਰੁਪਏ ਦੇਵਾਂਗੇ, ਜੇ ਵੀਹ ਹਜ਼ਾਰ ਜਮ੍ਹਾਂ ਕਰਾਉਂਗੇ ਚਾਲੀ ਹਜ਼ਾਰ ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ ਦੋ ਲੱਖ ਪਵਾਇਆ, ਫਿਰ ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ ਅੱਸੀ ਨੱਬੇ ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ ਨੱਬੇ ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਵੀ ਦੋ ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ। ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਵਿਨੋਦ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ ਆ?
ਦੋ ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ ਦਸ ਵੀਹ ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ Facebook 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨੂੰ ਤੇ ਫੋਨ ਆਇਆ ਹੈਗਾ ਜੀ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ ਹਾਂਜੀ ਦਿੱਤੀ ਹੈ ਸ਼ਿਕਾਇਤ ਦਰਜ।
ਓਕੇ।
ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ।
ਤੇ ਤੁਸੀਂ ਜਿਵੇਂ ਕੇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਦਸ ਹਜ਼ਾਰ ਦਾ ਵੀਹ ਹਜ਼ਾਰ ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ ਵੀਹ ਤੀਹ ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ
ਪਹਿਲਾਂ ਤਾਂ ਮੈਂ ਜੀ ਅੱਸੀ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ।
ਹੂੰ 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 ਹੂੰ
ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਓਕੇ, ਤੁਸੀਂ ਜਿਹੜਾ ਹੈਗਾ ਦੋ ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਹਾਂ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ।
ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੀ ਐਫ ਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਇੱਕ- ਤੇ ਉਹ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ ਦੋ ਕਰੋੜ ਰੁਪਏ?
ਹਮ।